ਅੱਧਕ ਵਾਲੇ ਅੱਖਰ। ਟੈਂਕਾ, ਟੈਂਕੇ ਤੇ ਉੱਤੇ ਅੱਧਕ ਬੱਬਾ, ਟੱਬ। ਜੱਜਾ, ਜੱਜੇ ਤੇ ਉੱਤੇ ਅੱਧਕ ਗੱਗਾ, ਜੱਗ। ਸੱਸਾ, ਸੱਸੇ ਤੇ ਉੱਤੇ ਅੱਧਕ ਪੱਪਾ, ਸੱਪ। ਹਾਹਾ, ਹਾਹੇ ਤੇ ਉੱਤੇ ਅੱਧਕ ਥੱਥਾ, ਹੱਥ। ਐੜਾ, ਐੜੇ ਤੇ ਉੱਤੇ ਅੱਧਕ ਖੱਖਾ, ਅੱਖ। ਕੱਕਾ, ਕੱਕੇ ਤੇ ਉੱਤੇ ਅੱਧਕ ਪੱਪਾ, ਕੀ ਬਣਿਆ ਏ? ਕੱਪ। ਮੰਮਾ, ਮੰਮੇ ਤੇ ਅੱਧਕ ਗੱਗਾ, ਮੱਗ। ਝੱਜਾ, ਝੱਜੇ ਤੇ ਉੱਤੇ ਅੱਧਕ ਲੱਲਾ, ਝੱਲ। ਪੱਪਾ, ਪੱਪੇ ਤੇ ਉੱਤੇ ਅੱਧਕ ਗੱਗਾ, ਪੱਗ। ਮੰਮਾ, ਮੰਮੇ ਉੱਤੇ ਅੱਧਕ ਲੱਲਾ, ਮਲ। ਜੱਜਾ, ਜੱਜੇ ਤੇ ਉੱਤੇ ਅੱਧਕ ਗੱਗਾ, ਜੱਗ। ਗੱਗਾ, ਗੱਗੇ ਉੱਤੇ ਅੱਧਕ ਲੱਲਾ, ਗਲ। ਰਾਰਾ, ਰਾਰੇ ਉੱਤੇ ਅੱਧਕ ਜੱਜਾ, ਰੱਜ। ਛੱਛਾ, ਛੱਛੇ ਉੱਤੇ ਅੱਧਕ ਜੱਜਾ, ਛੱਜ। ਨੰਨਾ, ਨੰਨੇ ਉੱਤੇ ਅੱਧਕ ਸੱਸਾ, ਨਸ। ਨੰਨਾ, ਨੰਨੇ ਉੱਤੇ ਅੱਧਕ ਠੱਠਾ, ਨੱਠ। ਹਾਹਾ, ਹਾਹੇ ਉੱਤੇ ਅੱਧਕ ਸੱਸਾ, ਹੱਸ। ਭੱਬਾ, ਭੱਬੇ ਉੱਤੇ ਅੱਧਕ ਜੱਜਾ, ਭੱਜ। ਲੱਲਾ, ਲੱਲੇ ਉੱਤੇ ਅੱਧਕ ਠੱਠਾ, ਲੱਠ। ਐੜਾ, ਐੜੇ ਉੱਤੇ ਅੱਧਕ ਠੱਠਾ, ਅੱਠ। ਚੱਚਾ, ਚੱਚੇ ਉੱਤੇ ਅੱਧਕ ਕੱਕਾ, ਚੱਕ। ਤੱਤਾ, ਤੱਤੇ ਉੱਤੇ ਅੱਧਕ ਕੱਕਾ, ਤੱਕ। ਨੰਨਾ, ਨੰਨੇ ਉੱਤੇ ਅੱਧਕ ਕੱਕਾ, ਨੱਕ। ਲੱਲਾ, ਲੱਲੇ ਉੱਤੇ ਅੱਧਕ ਕੱਕਾ, ਲੱਕ। ਜਿਹੜੀਆਂ ਨੀਚੇ ਵਾਲੀਆਂ 3 ਲਾਈਨਸ ਹੈ, ਉਹ ਤੁਸੀਂ ਖੁਦ ਪੜ੍ਹੋਗੇ ਅਤੇ ਤੁਹਾਡੀ ਇਸ ਨਾਲ ਰਿਵੀਜ਼ਨ ਹੋ ਜਾਏਗੀ।